ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਚੌਂਕ ਕਰਮੋ ਡਿਓਢੀ ਵਿਖੇ ਮਹੰਤ ਸ਼੍ਰੀ ਆਨੰਦ ਦਾਸ ਜੀ ਦੀ ਅਗਵਾਈ ਵਿੱਚ ਛੱਬੀ ਜਨਵਰੀ ਨੂੰ ਬਾਬਾ ਲਾਲ ਦਿਆਲ ਜੀ ਦਾ ਜਯੰਤੀ ਮਹਾ ਉਤਸਵ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹਾ ਉਤਸਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚੋਂ ਪ੍ਰਭਾਤ ਫੇਰੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਪਹਿਲੀ ਪ੍ਰਭਾਤ ਫੇਰੀ ਗੁਰਬਖਸ਼ ਨਗਰ ਤੋਂ ਕੱਢੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਗਰੀਬ ਨਵਾਜ਼ ਮੇਰੀ ਬਾਂਹ ਫੜ ਲੈ, ਗਰੀਬ ਨਵਾਜ਼ ਮੇਰੀ ਬਾਂਹ ਫੜ ਲੈ, ਬਾਬਾ ਲਾਲ ਦਿਆਲ ਸਾਡੀ ਬਾਂਹ ਫੜ ਲੈ, ਬਾਬਾ ਲਾਲ ਦਿਆਲ ਸਾਡੀ ਬਾਂਹ ਫੜ ਲੈ। ਫੁੱਲ ਲੈ ਕੇ ਮਸਤਕ ਤਿਲਕ ਲਗਾਵਾਂ, ਜੇ ਸਤਿਗੁਰ ਤੇ ਮਿਹਰ ਹੋ ਜੇ, ਸਤਿਗੁਰ ਤੇ ਮਿਹਰ ਹੋ ਜੇ, ਮਨ ਸਤਿਗੁਰ ਹੋਵਾਂ। ਗਰੀਬ ਨਵਾਜ਼ ਮੇਰੀ ਬਾਂਹ ਫੜ ਲੈ, ਗਰੀਬ।